Peera Fakira Di Nagri channel ਤੇ ਅੱਜ ਖਵਾਜਾ ਖਿਜਰ ਜਿੰਦਾ ਪੀਰ ਜੀ ਦੀ ਹਾਜ਼ਰੀ ਵਾਲਾ ਕਲਮਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ। ਸੋ ਇਸ ਮੰਤਰ ਦੇ ਨਾਲ ਖਵਾਜਾ ਸਾਹਿਬ ਜੀ ਦੀ ਹਾਜ਼ਰੀ ਹੋਇਆ ਕਰੇਗੀ ਅਤੇ ਖਵਾਜਾ ਸਾਹਿਬ ਜੀ ਦਰਸ਼ਨ ਦੇਣਗੇ। ਕੋਈ ਵੀ ਵੱਡੇ ਤੋਂ ਵੱਡਾ, ਅੜਿਓ ਤੋਂ ਅੜਿਆ ਕੰਮ ਵੀ ਹੋਵੇ ਤਾਂ ਖਵਾਜਾ ਖਿਜਰ ਜਿੰਦਾ ਪੀਰ ਜੀ ਤੁਹਾਡੇ ਹਰ ਇੱਕ ਕੰਮ ਰਾਸ ਕਰਨਗੇ। ਲੇਕਿਨ ਉਹ ਕਲਮਾ ਕੀ ਹੈ, ਉਸ ਕਿਹੜੇ ਕਲਮੇ ਨੂੰ ਆਪਾਂ ਨੇ ਕਿੰਨਾ ਸਮਾਂ ਪੜ੍ਹਨਾ? ਸਭ ਤੋਂ ਪਹਿਲਾਂ ਇਹ ਗੱਲ ਕਰੀਏ ਕਿ ਇਹ ਕਲਮਾ ਜਿਹੜਾ ਹੈ, ਇਸ ਨੂੰ 41 ਦਿਨ ਲਗਾਤਾਰ ਜਲ ਦੇ ਕਿਨਾਰੇ ਤੇ ਬੈਠ ਕੇ, ਜਲ ਦੇ ਕਿਨਾਰੇ ਤੇ ਬੈਠ ਕੇ 41 ਦਿਨ ਲਗਾਤਾਰ ਇਸ ਕਲਮੇ ਦਾ ਜਾਪ 101 ਮਣਕੇ ਦੀ ਮਾਲਾ ਤੇ ਰੋਜ਼ਾਨਾ ਇੱਕ ਮਾਲਾ ਜਲ ਦੇ ਕਿਨਾਰੇ ਤੇ ਬੈਠ ਕੇ ਜਪਣਾ ਹੈ। ਔਰ ਇਹ ਸ਼ੁਰੂ ਕਰਨੇ ਦੇ ਲਈ ਐਤਵਾਰ ਤੋਂ ਸ਼ੁਰੂ ਕੀਤਾ ਜਾਵੇਗਾ, ਉਹ ਵੀ ਕਿਸੇ ਵੀ ਮਹੀਨੇ ਦੇ ਜੇਠੇ ਐਤਵਾਰ ਤੋਂ ਆਪਾਂ ਇਸ ਕਲਮੇ ਮੰਤਰ ਪਾਠ ਨੂੰ ਸ਼ੁਰੂ ਕਰ ਸਕਦੇ ਹਾਂ। ਲੇਕਿਨ ਹਰ ਐਤਵਾਰ ਆਪਾਂ ਨੇ ਕੀ ਕੀ ਕਰਨਾ ਹੈ? ਹਰ ਐਤਵਾਰ ਨੂੰ ਇੱਕ ਖਵਾਜਾ ਖਿਜਰ ਜਿੰਦਾ ਪੀਰ ਜੀ ਦਾ ਬੇੜਾ ਦਿਆ ਕਰਨਾ। ਬੇੜਾ, ਜਿਵੇਂ ਬੇੜਾ ਬਣਾ ਕੇ ਉਹਦੇ ਵਿੱਚ ਚਿੱਟੇ ਰੰਗ ਦੇ ਖੰਡ ਵਾਲੇ ਬਣਾ ਕੇ ਥੋੜ੍ਹੇ ਜਿਹੇ ਚਾਵਲ, ਨਿਆਜ਼ ਜਾਣੀ ਰੱਖਣੀ ਹੈ। ਪਤਾਸੇ, ਲੱਡੂ ਬੇੜੇ ਦੇ ਵਿੱਚ ਰੱਖ ਕੇ ਉੱਪਰ ਗੁਲਾਬ ਦੇ ਫੁੱਲ ਸੁੱਟ ਕੇ ਇਸੇ ਤਰ੍ਹਾਂ ਹਰ ਐਤਵਾਰ ਨੂੰ ਇੱਕ ਬੇੜਾ ਇਸੇ ਤਰ੍ਹਾਂ ਜਲ ਪ੍ਰਵਾਹ ਕਰਨਾ ਹੈ। ਜਲ ਪ੍ਰਵਾਹ ਕਰਕੇ ਖਵਾਜਾ ਖਿਜਰ ਜੀ ਦਾ ਜਲ ਦੇ ਕਿਨਾਰੇ ਤੇ ਬੈਠ ਕੇ, ਜਿੱਥੇ ਹੀ ਆਪਾਂ ਬੇੜਾ ਜਲ ਪ੍ਰਵਾਹ ਕਰਦੇ ਹਾਂ, ਉਸ ਹੀ ਜਲ ਦੇ ਕਿਨਾਰੇ ਤੇ ਬੈਠ ਕੇ ਇੱਕ ਖਵਾਜਾ ਖਿਜਰ ਜੀ ਦਾ ਚਿਰਾਗ ਚੌ ਮੂੰਹਾਂ ਵਾਲਾ ਜਗਾ ਕੇ, ਅਗਰਬੱਤੀ ਲਾ ਕੇ, ਉਸ ਜਗ੍ਹਾ ਤੇ ਬੈਠ ਕੇ ਹੀ ਰੋਜ਼ 101 ਮਣਕੇ ਵਾਲੀ ਮਾਲਾ ਤੇ ਜਾਪ ਕਰਨਾ ਹੈ ਰੋਜ਼ਾਨਾ। ਇਸੇ ਤਰ੍ਹਾਂ ਲਗਾਤਾਰ 41 ਦਿਨ ਜਾਪ ਕਰਦਿਆਂ ਕਰਦਿਆਂ ਜਿਵੇਂ ਜਿਵੇਂ ਹਰ ਐਤਵਾਰ ਦੀ ਐਤਵਾਰ ਬੇੜਾ ਦਿੰਦੇ ਜਾਓਗੇ, ਨਿਆਜ਼ ਭੋਗ ਪ੍ਰਸ਼ਾਦ ਦਿੰਦੇ ਜਾਓਗੇ, ਤਕਰੀਬਨ ਸੱਤਵੇਂ ਐਤਵਾਰ ਰਾਤ ਦੇ ਸਮੇਂ ਤੁਹਾਨੂੰ ਖਵਾਜਾ ਖਿਜਰ ਜਿੰਦਾ ਪੀਰ ਜੀ ਦੇ ਦਰਸ਼ਨ ਹੋਣਗੇ। ਖਵਾਜਾ ਖਿਜਰ ਜਿੰਦਾ ਪੀਰ ਜੀ ਤੁਹਾਨੂੰ ਦਰਸ਼ਨ ਦੇਣਗੇ ਔਰ ਤੁਹਾਡੇ ਨਾਲ ਗੱਲਬਾਤ ਕਰਨਗੇ। ਖਵਾਜਾ ਖਿਜਰ ਜੀ ਤੁਹਾਡੇ ਹਰ ਇੱਕ ਕੰਮ ਕਰਨਗੇ। ਜਿਹੜਾ ਵੀ ਤੁਸੀਂ ਕੰਮ ਖਵਾਜਾ ਖਿਜਰ ਜਿੰਦਾ ਪੀਰ ਜੀ ਤੋਂ ਪੁੱਛੋਗੇ, ਉਹ ਤੁਹਾਡੀ ਗੱਲ ਸੁਣਨਗੇ, ਤੁਹਾਡੇ ਨਾਲ ਗੱਲ ਕਰਨਗੇ। ਕੋਈ ਵੀ ਕਿਸੇ ਦਾ ਵੀ ਭਲੇ ਵਾਲਾ ਕੰਮ ਜ਼ਰੂਰ ਖਵਾਜਾ ਖਿਜਰ ਜੀ ਤੁਹਾਡਾ ਕਰਿਆ ਕਰਨਗੇ। ਲੇਕਿਨ ਇਸ ਜੋ ਜਾਪ 41 ਦਿਨ ਦਾ ਕਰਨਾ ਹੈ, ਉਹਨੂੰ ਬਿਲਕੁਲ ਨੇਕ ਨੀਤੀ ਦੇ ਨਾਲ, ਸਾਫ਼ ਪਾਕ ਰਹਿ ਕੇ, ਸਾਫ਼ ਵਸਤਰ ਪਹਿਨ ਕੇ ਅਤੇ ਇੱਦਾਂ ਦਾ ਖਾਣ ਪੀਣ ਵੀ ਕੁਛ ਨਹੀਂ ਖਾਣਾ ਜਿਹਦੇ ਨਾਲ ਇਹ ਤੁਹਾਡੀ ਇਬਾਦਤ ਭੰਗ ਹੋ ਜਾਵੇ। ਬਿਲਕੁਲ ਸਾਫ਼ ਪਾਕ ਰਹਿ ਕੇ 41 ਦਿਨ ਦੀ ਇਹ ਤੁਸੀਂ ਇਬਾਦਤ ਕਰਨੀ ਹੈ। ਸੋ ਦੋਸਤੋ, ਹੁਣ ਆਪਾਂ ਉਸ ਕਲਮੇ ਵੱਲ ਨੂੰ ਚੱਲਦੇ ਹਾਂ। ਜਿਸ ਕਲਮੇ ਦਾ ਤੁਸੀਂ 41 ਦਿਨ ਜਾਪ ਕਰਨਾ ਹੈ, ਉਹ ਕਲਮਾ ਇਸ ਤਰ੍ਹਾਂ ਹੈ। ਖਿਜਰ ਅਸਤ ਖਿਜਰ ਅਲਮਸਤ, ਤੋੜੇ ਕੁਫਰ ਲਿਆਵੇ ਰਸਤ, ਜਲ ਮੈਂ ਖਵਾਜਾ ਸਿਮਰੀਏ, ਹਾਜ਼ਰ ਜ਼ਾਹਰਾ ਪੀਰ। ਜਹਾਂ ਖਵਾਜਾ ਸਿਮਰੀਏ, ਜ਼ਾਹਰ ਜਿੰਦਾ ਪੀਰ। ਮੈਂ ਗੁਲਾਮ ਤੇਰਾ, ਤੂੰ ਕਰੀਂ ਕੰਮ ਮੇਰਾ, ਵਾਸਤਾ ਤੈਨੂੰ ਰਸੂਲ ਮਕਬੂਲ ਦਾ, ਹਾਜ਼ਰ ਹੋ ਜਾ ਅੱਜ। ਵਿੱਚ ਸਭਾ ਦੇ ਆਣ ਕੇ ਰੱਖੀਂ ਮੇਰੀ ਲੱਜ। ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਖਵਾਜਾ ਖਿਜਰ ਤੇਰੀ ਹਾਜ਼ਰੀ ਦਾ ਤਮਾਸ਼ਾ। ਸੋ ਦੋਸਤੋ, ਇਹ ਖਵਾਜਾ ਖਿਜਰ ਜਿੰਦਾ ਪੀਰ ਜੀ ਦਾ ਕਲਮਾ ਹੈ, ਜਿਸ ਨੂੰ ਆਪਾਂ ਬੜੇ ਸਤਿਕਾਰ ਦੇ ਨਾਲ, ਬੜੇ ਨੇਕ ਨੀਤੀ ਦੇ ਨਾਲ ਕਰਨਾ ਹੈ, ਜਿਹਦਾ ਤੁਹਾਨੂੰ ਫਲ ਖਵਾਜਾ ਖਿਜਰ ਜੀ ਜ਼ਰੂਰ ਦੇਣਗੇ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।